ਇੱਕ ਸ਼ਹਿਰ ਅੱਜ ਮੁਕੰਮਲ ਤੌਰ ਤੇ ਬੰਦ ਕਰ ਦਿੱਤਾ ਗਿਆ ਹੈ। ਚਾਰੇ ਪਾਸੇ ਪੁਲਿਸ ਹੀ ਪੁਲਿਸ ਨਜ਼ਰ ਆ ਰਹੀ ਹੈ। ਦਰਅਸਲ ਲੋਕਾਂ ਦੇ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਤੇ ਲੋਕਾਂ ਨੇ ਬੰਦ ਦੀ ਕਾਲ ਦਿੱਤੀ ਸੀ, ਜਿਸ ਤੋਂ ਬਾਅਦ ਦੱਸਦੇ ਕਿ ਹੁਣ ਬੰਦ ਦੀ ਕਾਲ ਦਾ ਅਸਰ ਦੇਖਣ ਨੂੰ ਮਿਲ ਰਿਹਾ। ਤਾਂ ਫਗਵਾੜਾ ਦੀ ਗੱਲ ਕਰ ਰਹੇ ਹਾਂ, ਫਗਵਾੜਾ ਵਾਸੀਆਂ ਦੇ ਲਈ ਇਹ ਬੇਹੱਦ ਹੀ ਖਾਸ ਤੇ ਅਹਿਮ ਖਬਰ ਹੈ, ਕਿਉਂਕਿ ਅੱਜ ਫਗਵਾੜਾ ਜੋ ਹੈ ਬੰਦ ਕਰ ਦਿੱਤਾ ਗਿਆ। ਦੁਕਾਨਾਂ ਜੋ ਹੈ ਬਾਜ਼ਾਰ ਦੇ ਵਿੱਚ ਉਹ ਬੰਦ ਨਜ਼ਰ ਆਈਆਂ ਨੇ। ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ, ਇੱਕ ਪਾਸੇ ਲੋਕਾਂ ਦੇ ਵੱਲੋਂ ਪ੍ਰਦਰਸ਼ਨ ਕੀਤਾ ਜਾ ਰਿਹਾ ਸੜਕਾਂ ਦੇ ਉੱਤੇ ਬੈਠ ਕੇ ਤੇ ਬਾਕੀ ਬਾਜ਼ਾਰ ਜਿਹੜਾ ਹੈ ਬਿਲਕੁਲ ਬੰਦ ਹੈ। ਪੁਲਿਸ ਜਿਹੜੀ ਹੈ ਉਹ ਚਾਰੇ ਪਾਸੇ ਨਜ਼ਰ ਆ ਰਹੀ ਹੈ। ਦਰਅਸਲ ਮਾਮਲਾ ਪੂਰਾ ਜੁੜਿਆ ਹੋਇਆ ਹੈ ਇੱਥੇ ਸ਼ਿਵ ਸੈਨਾ ਲੀਡਰ ਦੇ ਨਾਲ। ਦੱਸਿਆ ਜਾ ਰਿਹਾ ਹੈ ਕਿ ਬੀਤੇ ਰਾਤ ਜੋ ਹੈ ਕੱਲ ਸ਼ਿਵ ਸੈਨਾ ਲੀਡਰ ਇੰਜ- ਇੰਦਰਜੀਤ ਕਰਵਲ ਦੇ ਉੱਤੇ ਜੋ ਹੈ ਜਾਨਲੇਵਾ ਹਮਲਾ ਹੁੰਦਾ ਹੈ। ਉਹਨਾਂ ਦੇ ਪੁੱਤਰ ਜਿੰਮੀ ਤੇ ਵੀ ਕੁਝ ਲੋਕਾਂ ਨੇ ਜਾਨਲੇਵਾ ਹਮਲਾ ਕੀਤਾ। ਇਸ ਦੌਰਾਨ ਅ, ਦੋਵੇਂ ਜਿਹੜਾ ਹੈ ਪਿਤਾ ਤੇ ਪੁੱਤਰ ਉਹ ਜ਼ਖਮੀ ਹੋਏ ਤੇ ਇਹਨਾਂ ਨੂੰ ਹਸਪਤਾਲ ਦੇ ਵਿੱਚ ਪਹੁੰਚਾਇਆ ਗਿਆ। ਗੰਭੀਰ ਸੱਟਾਂ ਜੋ ਹੈ ਇਹਨਾਂ ਦੇ ਲੱਗੀਆਂ ਨੇ, ਜਿਸ ਤੋਂ ਬਾਅਦ ਦੱਸ ਦਈਏ ਕਿ ਅ, ਲੋਕਾਂ ਦੇ ਵਿੱਚ ਜੋ ਹੈ ਰੋਸ ਪਾਇਆ ਜਾ ਰਿਹਾ ਹੈ ਕਿ ਇਹ ਜਾਨਲੇਵਾ ਹਮਲਾ ਜਿਨ੍ਹਾਂ ਲੋਕਾਂ ਦੇ ਵੱਲੋਂ ਕੀਤਾ ਗਿਆ, ਉਹਨਾਂ ਤੇ ਕਾਰਵਾਈ ਕਿਉਂ ਨਹੀਂ ਕੀਤੀ ਗਈ। ਦਰਅਸਲ ਇੱਥੇ ਲੋਕਾਂ ਨੇ ਕਿਹਾ ਹੈ ਕਿ ਅ, ਉਹਨਾਂ ਦੇ ਵੱਲੋਂ ਪਹਿਲਾਂ ਵੀ ਪੁਲਿਸ ਨੂੰ ਸ਼ਿਕਾਇਤ ਦਿੱਤੀ ਗਈ ਸੀ ਕਿ ਉਹਨਾਂ ਨੂੰ ਧਮਕੀਆਂ ਮਿਲ ਰਹੀਆਂ ਨੇ, ਲੇਕਿਨ ਕੋਈ ਕਾਰਵਾਈ ਨਹੀਂ ਹੋਈ। ਤਾਂ ਇਸ ਤੋਂ ਬਾਅਦ ਜੋ ਹੈ ਕੱਲ ਜਾਨਲੇਵਾ ਹਮਲਾ ਜੋ ਹੈ ਸ਼ਿਵ ਸੈਨਾ ਲੀਡਰ ਇੰਦਰਜੀਤ ਕਰਵਲ ਦੇ ਉੱਤੇ ਕਰ ਦਿੱਤਾ ਗਿਆ। ਉਹਨਾਂ ਦੇ ਪੁੱਤਰ ਤੇ ਵੀ ਹਮਲਾ ਹੋਇਆ। ਸੋ ਇਸ ਮਗਰੋਂ ਦੱਸਦੇ ਕਿ ਹੁਣ ਰੋਸ ਜਿਹੜਾ ਹੈ ਉਹ ਲੋਕਾਂ ਦੇ ਵੱਲੋਂ ਜਤਾਇਆ ਜਾ ਰਿਹਾ ਹੈ। ਜਿਹੜੇ ਦੁਕਾਨਦਾਰ ਨੇ ਉਹਨਾਂ ਨੇ ਦੁਕਾਨਾਂ ਬੰਦ ਕਰ ਦਿੱਤੀਆਂ ਨੇ, ਬਾਜ਼ਾਰ ਜੋ ਹੈ ਬਿਲਕੁਲ ਬੰਦ ਹੈ, ਪੂਰਾ ਸ਼ਹਿਰ ਉਹ ਬੰਦ ਅ, ਤੁਸੀਂ ਵੇਖ ਸਕਦੇ ਹੋ ਕਿ ਨਜ਼ਰ ਆ ਰਿਹਾ ਹੈ ਤੇ ਜਿਸ ਕਰਕੇ ਅ, ਲੋਕਾਂ ਦੇ ਵਿੱਚ ਜਿਹੜਾ ਹੈ ਭਾਰੀ ਰੋਸ ਕਰਕੇ ਦੱਸਦੇ ਕਿ ਇਹ ਬੰਦ ਦੀ ਕਾਲ ਜਿਹੜੀ ਦਿੱਤੀ ਗਈ ਸੀ। ਤਾਂ ਹੁਣ ਅ, ਜਿਹੜੇ ਸ਼ਿਵ ਸੈਨਾ ਲੀਡਰ ਨੇ ਤੇ ਨਾਲ ਉਹਨਾਂ ਦੇ ਲੋਕ ਨੇ ਉਹ ਅ, ਜਿਹੜਾ ਪ੍ਰਦਰਸ਼ਨ ਕਰ ਰਹੇ ਨੇ, ਪ੍ਰਸ਼ਾਸਨ ਖਿਲਾਫ ਨਾਅਰੇਬਾਜ਼ੀ ਉਹਨਾਂ ਦੇ ਵੱਲੋਂ ਕੀਤੀ ਗਈ ਤੇ ਅ, ਮੰਗ ਜਿਹੜੀ ਹੈ ਕੀਤੀ ਜਾ ਰਹੀ ਹੈ ਕਿ ਜਿਨ੍ਹਾਂ ਨੌਜਵਾਨਾਂ ਨੇ, ਜਿਨ੍ਹਾਂ ਬਦਮਾਸ਼ਾਂ ਨੇ ਹਮਲਾ ਕੀਤਾ ਸੀਗਾ ਸ਼ਿਵ ਸੈਨਾ ਲੀਡਰ ਦੇ ਉੱਤੇ, ਉਸ ਉਹਨਾਂ ਤੇ ਕਾਰਵਾਈ ਕੀਤੀ ਜਾਵੇ। ਸੋ ਫਿਲਹਾਲ ਇਹ ਬੜੀ ਹੀ ਅਹਿਮ ਖਬਰ ਤੁਹਾਡੇ ਨਾਲ ਸਾਂਝੀ ਕਰ ਰਿਹਾ ਕਿ ਫਗਵਾੜਾ ਜੋ ਹੈ ਅੱਜ ਬੰਦ ਹੈ। ਅ, ਬਾਜ਼ਾਰਾਂ ਦੇ ਵਿੱਚ ਦੱਸੇ ਕਿ ਸੁੰਨ ਪਸਰੀ ਹੋਈ ਹੈ, ਕਿਉਂਕਿ ਅ, ਲੋਕਾਂ ਨੇ ਜੋ ਹੈ ਅੱਜ ਬੰਦ ਦੀ ਕਾਲ ਦਿੱਤੀ ਸੀਗੀ। ਤਾਂ ਇਸ ਬੰਦ ਦੀ ਕਾਲ ਦੇ ਮੱਦੇਨਜ਼ਰ ਸਾਰੇ ਬਾਜ਼ਾਰ ਜੋ ਹੈ ਬੰਦ ਨਜ਼ਰ ਆ ਰਹੇ ਨੇ। ਫਗਵਾੜਾ ਦਾ ਇਹ ਮੇਨ ਬਾਜ਼ਾਰ ਹੈ ਜੋ ਕਿ ਬੰਦ ਹੈ ਤੇ ਲੋਕ ਜੋ ਹੈ ਧਰਨਾ ਪ੍ਰਦਰਸ਼ਨ ਕਰ ਰਹੇ ਨੇ। ਉਹਨਾਂ ਦੇ ਵੱਲੋਂ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ ਕਿ ਜੋ ਸ਼ਿਵ ਸੈਨਾ ਲੀਡਰ ਦੇ ਉੱਤੇ ਹਮਲਾ ਹੋਇਆ, ਉਹ ਅਹ, ਉਸ ਦੇ ਵਿੱਚ ਕਾਰਵਾਈ ਕੀਤੀ ਜਾਵੇ। ਤਾਂ ਹੁਣ ਪੁਲਿਸ ਵੀ ਦੱਸੇ ਕਿ ਚੌਕਸ ਜਿਹੜੀ ਹੈ ਨਜ਼ਰ ਆਈ ਹੈ ਪੁਲਿਸ। ਤੁਸੀਂ ਵੇਖ ਸਕਦੇ ਹੋ, ਆਪਣੀ ਟੀਮ ਦੇ ਨਾਲ ਐਸਐਸਪੀ ਕਪੂਰਥਲਾ ਮੌਕੇ ਤੇ ਪਹੁੰਚੇ। ਉਹਨਾਂ ਨੇ ਪੂਰੀ ਸਥਿਤੀ ਦਾ ਜਾਇਜ਼ਾ ਲਿਆ ਤੇ ਉਹਨਾਂ ਦੇ ਵੱਲੋਂ ਹਾਲਾਂਕਿ ਭਰੋਸਾ ਦਿਵਾਇਆ ਗਿਆ ਹੈ ਅਹ, ਧਰਨੇ ਪ੍ਰਦਰਸ਼ਨ ਕਰ ਰਹੇ ਲੋਕਾਂ ਨੂੰ ਕਿ ਉਹਨਾਂ ਨੂੰ ਇਨਸਾਫ ਅ, ਦਿਵਾਇਆ ਜਾਵੇਗਾ। ਤਾਂ ਕੀ ਕੁਝ ਬਿਆਨ ਦੱਸੇ ਕਿ ਇਸ ਦੌਰਾਨ ਪੁਲਿਸ ਦੇ ਸਾਹਮਣੇ ਆਏ ਨੇ ਤੇ ਨਾਲ ਹੀ ਨਾਲ ਅ, ਲੋਕਾਂ ਨੇ ਕੀ ਕੁਝ ਕਿਹਾ ਹੈ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਨਹੀਂ, ਬਿਲਕੁਲ, ਅਹ, ਅਸੀਂ ਅਹ, ਜਿਹੜੇ ਰਾਤੀ ਜੋ ਮੰਦਭਾਗੀ ਘਟਨਾ ਹੋਈ ਹੈ, ਉਹਦੇ ਵਿੱਚ ਅਸੀਂ ਪਰਚਾ ਦਰਜ ਕਰ ਲਿਆ ਹੈਗਾ ਦੋਸ਼ੀਆਂ ਦੇ ਖਿਲਾਫ ਤੇ ਵੱਖ-ਵੱਖ ਟੀਮਾਂ ਬਣਾ ਕੇ ਜਿਹੜਾ ਦੋਸ਼ੀਆਂ ਨੂੰ ਛੇਤੀ ਤੋਂ ਛੇਤੀ ਫੜਨ ਦੇ ਜਿਹੜੀ ਰੇਡਸ ਅਸੀਂ ਕਰ ਰਹੇ ਹੈਗੇ ਆ। ਅਹ, ਅਸੀਂ ਹੋਪਫੁਲ ਹੈਗੇ ਆ ਕਿ ਛੇਤੀ ਛੇਤੀ ਅਸੀਂ ਦੋਸ਼ੀਆਂ ਨੂੰ ਫੜ ਲਾਂਗੇ। ਇਸ ਤੋਂ ਇਲਾਵਾ ਮੈਂ ਸਮੁੱਚੇ ਸ਼ਹਿਰ ਵਾਸੀਆਂ ਨੂੰ ਅਪੀਲ ਹੈਗੀ ਹੈ ਕਿ ਇੱਕ ਸ਼ਾਂਤੀ ਦਾ ਮਾਹੌਲ ਬਣਾਏ ਰੱਖਣ, ਕਿਉਂਕਿ ਜਿਹੜਾ ਦੋਸ਼ੀ ਹੈਗਾ ਹੈ ਉਹ ਕਿਸੇ ਪੱਖ ਦਾ ਨਹੀਂ ਹੁੰਦਾ, ਉਹ ਇਕੱਲਾ ਦੋਸ਼ੀ ਕਾਨੂੰਨ ਦਾ ਦੋਸ਼ੀ ਹੁੰਦਾ ਹੈ, ਉਹਦੇ ਨਾਲ ਕੋਈ ਨਹੀਂ ਹੁੰਦਾ। ਆਪਾਂ ਸ਼ਹਿਰ ਦਾ ਮਾਹੌਲ ਇੱਕ ਵਧੀਆ ਤਰੀਕੇ ਨਾਲ ਬਣਾ ਕੇ ਰੱਖੀਏ। ਮੈਂ ਸਾਰਿਆਂ ਨੂੰ ਅਸ਼ੋਰ ਕਰਦਾ, ਅਸੀਂ ਛੇਤੀ ਛੇਤੀ ਦੋਸ਼ੀਆਂ ਨੂੰ ਫੜ ਲਾਂਗੇ।
ਸਰ, ਕਿੰਨੇ ਬੰਦਿਆਂ ਦੇ ਐਫ ਆਈ ਆਰ ਦਰਜ?
ਅਸੀਂ ਦੋ ਬਾਈ ਨੇਮ ਕੀਤੇ ਆ ਤੇ ਤਿੰਨ ਜਿਹੜੇ ਅਣਪਛਾਤੇ ਹੈ।
ਇੱਕ ਸ਼ਹਿਰ ਅੱਜ ਮੁਕੰਮਲ ਤੌਰ ਤੇ ਬੰਦ ਕਰ ਦਿੱਤਾ ਗਿਆ ਹੈ। ਚਾਰੇ ਪਾਸੇ ਪੁਲਿਸ ਹੀ ਪੁਲਿਸ ਨਜ਼ਰ ਆ ਰਹੀ ਹੈ। ਦਰਅਸਲ ਲੋਕਾਂ ਦੇ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ ਤੇ ਲੋਕਾਂ ਨੇ ਬੰਦ ਦੀ ਕਾਲ ਦਿੱਤੀ ਸੀ, ਜਿਸ ਤੋਂ ਬਾਅਦ ਦੱਸਦੇ ਕਿ ਹੁਣ ਬੰਦ ਦੀ ਕਾਲ ਦਾ ਅਸਰ ਦੇਖਣ ਨੂੰ ਮਿਲ ਰਿਹਾ। ਤਾਂ ਫਗਵਾੜਾ ਦੀ ਗੱਲ ਕਰ ਰਹੇ ਹਾਂ। ਫਗਵਾੜਾ ਵਾਸੀਆਂ ਦੇ ਲਈ ਇਹ ਬੇਹੱਦ ਹੀ ਖਾਸ ਤੇ ਅਹਿਮ ਖਬਰ ਹੈ, ਕਿਉਂਕਿ ਅੱਜ ਫਗਵਾੜਾ ਜੋ ਹੈ ਬੰਦ ਕਰ ਦਿੱਤਾ ਗਿਆ। ਦੁਕਾਨਾਂ ਜੋ ਹੈ ਬਾਜ਼ਾਰ ਦੇ ਵਿੱਚ ਉਹ ਬੰਦ ਨਜ਼ਰ ਆਈਆਂ ਨੇ। ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ। ਇੱਕ ਪਾਸੇ ਲੋਕਾਂ ਦੇ ਵੱਲੋਂ ਪ੍ਰਦਰਸ਼ਨ ਕੀਤਾ ਜਾ ਰਿਹਾ ਸੜਕਾਂ ਦੇ ਉੱਤੇ ਬੈਠ ਕੇ ਤੇ ਬਾਕੀ ਬਾਜ਼ਾਰ ਜਿਹੜਾ ਹੈ ਬਿਲਕੁਲ ਬੰਦ ਹੈ। ਪੁਲਿਸ ਜਿਹੜੀ ਹੈ ਉਹ ਚਾਰੇ ਪਾਸੇ ਨਜ਼ਰ ਆ ਰਹੀ ਹੈ। ਦਰਅਸਲ ਮਾਮਲਾ ਪੂਰਾ ਜੁੜਿਆ ਹੋਇਆ ਹੈ ਇੱਥੇ ਸ਼ਿਵ ਸੈਨਾ ਲੀਡਰ ਦੇ ਨਾਲ। ਦੱਸਿਆ ਜਾ ਰਿਹਾ ਹੈ ਕਿ ਬੀਤੇ ਰਾਤ ਜੋ ਹੈ ਕੱਲ ਸ਼ਿਵ ਸੈਨਾ ਲੀਡਰ ਇੰਜ- ਇੰਦਰਜੀਤ ਕਰਵਲ ਦੇ ਉੱਤੇ ਜੋ ਹੈ ਜਾਨਲੇਵਾ ਹਮਲਾ ਹੁੰਦਾ ਹੈ। ਉਹਨਾਂ ਦੇ ਪੁੱਤਰ ਜਿੰਮੀ ਤੇ ਵੀ ਕੁਝ ਲੋਕਾਂ ਨੇ ਜਾਨਲੇਵਾ ਹਮਲਾ ਕੀਤਾ। ਇਸ ਦੌਰਾਨ ਅ, ਦੋਵੇਂ ਜਿਹੜਾ ਹੈ ਪਿਤਾ ਤੇ ਪੁੱਤਰ ਉਹ ਜ਼ਖਮੀ ਹੋਏ ਤੇ ਇਹਨਾਂ ਨੂੰ ਹਸਪਤਾਲ ਦੇ ਵਿੱਚ ਪਹੁੰਚਾਇਆ ਗਿਆ। ਗੰਭੀਰ ਸੱਟਾਂ ਜੋ ਹੈ ਇਹਨਾਂ ਦੇ ਲੱਗੀਆਂ ਨੇ, ਜਿਸ ਤੋਂ ਬਾਅਦ ਦੱਸ ਦਈਏ ਕਿ ਅ, ਲੋਕਾਂ ਦੇ ਵਿੱਚ ਜੋ ਹੈ ਰੋਸ ਪਾਇਆ ਜਾ ਰਿਹਾ ਹੈ ਕਿ ਇਹ ਜਾਨਲੇਵਾ ਹਮਲਾ ਜਿੰਨਾ ਲੋਕਾਂ ਦੇ ਵੱਲੋਂ ਕੀਤਾ ਗਿਆ, ਉਹਨਾਂ ਤੇ ਕਾਰਵਾਈ ਕਿਉਂ ਨਹੀਂ ਕੀਤੀ ਗਈ। ਦਰਅਸਲ ਇੱਥੇ ਲੋਕਾਂ ਨੇ ਕਿਹਾ ਹੈ ਕਿ ਅ, ਉਹਨਾਂ ਦੇ ਵੱਲੋਂ ਪਹਿਲਾਂ ਵੀ ਪੁਲਿਸ ਨੂੰ ਸ਼ਿਕਾਇਤ ਦਿੱਤੀ ਗਈ ਸੀ ਕਿ ਉਹਨਾਂ ਨੂੰ ਧਮਕੀਆਂ ਮਿਲ ਰਹੀਆਂ ਨੇ, ਲੇਕਿਨ ਕੋਈ ਕਾਰਵਾਈ ਨਹੀਂ ਹੋਈ। ਤਾਂ ਇਸ ਤੋਂ ਬਾਅਦ ਜੋ ਹੈ ਕੱਲ ਜਾਨਲੇਵਾ ਹਮਲਾ ਜੋ ਹੈ ਸ਼ਿਵ ਸੈਨਾ ਲੀਡਰ ਇੰਦਰਜੀਤ ਕਰਵਲ ਦੇ ਉੱਤੇ ਕਰ ਦਿੱਤਾ ਗਿਆ, ਉਹਨਾਂ ਦੇ ਪੁੱਤਰ ਤੇ ਵੀ ਹਮਲਾ ਹੋਇਆ। ਸੋ ਇਸ ਮਗਰੋਂ ਦੱਸਦੇ ਕਿ ਹੁਣ ਰੋਸ ਜਿਹੜਾ ਉਹ ਲੋਕਾਂ ਦੇ ਵੱਲੋਂ ਜਤਾਇਆ ਜਾ ਰਿਹਾ ਹੈ। ਜਿਹੜੇ ਦੁਕਾਨਦਾਰ ਨੇ, ਉਹਨਾਂ ਨੇ ਦੁਕਾਨਾਂ ਬੰਦ ਕਰ ਦਿੱਤੀਆਂ ਨੇ, ਬਾਜ਼ਾਰ ਜੋ ਹੈ ਬਿਲਕੁਲ ਬੰਦ ਹੈ, ਪੂਰਾ ਸ਼ਹਿਰ ਉਹ ਬੰਦ ਅ, ਤੁਸੀਂ ਵੇਖ ਸਕਦੇ ਹੋ ਕਿ ਨਜ਼ਰ ਆ ਰਿਹਾ ਹੈ ਤੇ ਜਿਸ ਕਰਕੇ ਅ, ਲੋਕਾਂ ਦੇ ਵਿੱਚ ਜਿਹੜਾ ਹੈ ਭਾਰੀ ਰੋਸ ਕਰਕੇ ਦੱਸਦੇ ਕਿ ਇਹ ਬੰਦ ਦੀ ਕਾਲ ਜਿਹੜੀ ਦਿੱਤੀ ਗਈ ਸੀ। ਤਾਂ ਹੁਣ ਅ, ਜਿਹੜੇ ਸ਼ਿਵ ਸੈਨਾ ਲੀਡਰ ਨੇ ਤੇ ਨਾਲ ਉਹਨਾਂ ਦੇ ਲੋਕ ਨੇ, ਉਹ ਅ, ਜਿਹੜਾ ਪ੍ਰਦਰਸ਼ਨ ਕਰ ਰਹੇ ਨੇ, ਪ੍ਰਸ਼ਾਸਨ ਖਿਲਾਫ ਨਾਅਰੇਬਾਜ਼ੀ ਉਹਨਾਂ ਦੇ ਵੱਲੋਂ ਕੀਤੀ ਗਈ ਤੇ ਅ, ਮੰਗ ਜਿਹੜੀ ਇਹ ਕੀਤੀ ਜਾ ਰਹੀ ਹੈ ਕਿ ਜਿਨ੍ਹਾਂ ਨੌਜਵਾਨਾਂ ਨੇ, ਜਿਨ੍ਹਾਂ ਬਦਮਾਸ਼ਾਂ ਨੇ ਹਮਲਾ ਕੀਤਾ ਸੀਗਾ ਸ਼ਿਵ ਸੈਨਾ ਲੀਡਰ ਦੇ ਉੱਤੇ, ਉਸ ਉਹਨਾਂ ਤੇ ਕਾਰਵਾਈ ਕੀਤੀ ਜਾਵੇ। ਸੋ ਫਿਲਹਾਲ ਇਹ ਬੜੀ ਹੀ ਅਹਿਮ ਖਬਰ ਤੁਹਾਡੇ ਨਾਲ ਸਾਂਝੀ ਕਰ ਰਿਹਾ ਕਿ ਫਗਵਾੜਾ ਜੋ ਹੈ ਅੱਜ ਬੰਦ ਹੈ। ਅ, ਬਾਜ਼ਾਰਾਂ ਦੇ ਵਿੱਚ ਦੱਸਦੇ ਕਿ ਸੁੰਨ ਪਸਰੀ ਹੋਈ ਹੈ, ਕਿਉਂਕਿ ਅ, ਲੋਕਾਂ ਨੇ ਜੋ ਹੈ ਅੱਜ ਬੰਦ ਦੀ ਕਾਲ ਦਿੱਤੀ ਸੀਗੀ। ਤਾਂ ਇਸ ਬੰਦ ਦੀ ਕਾਲ ਦੇ ਮੱਦੇਨਜ਼ਰ ਸਾਰੇ ਬਾਜ਼ਾਰ ਜੋ ਹੈ ਬੰਦ ਨਜ਼ਰ ਆ ਰਹੇ ਨੇ। ਫਗਵਾੜਾ ਦਾ ਇਹ ਮੇਨ ਬਾਜ਼ਾਰ ਹੈ ਜੋ ਕਿ ਬੰਦ ਹੈ ਤੇ ਲੋਕ ਜੋ ਹੈ ਧਰਨਾ ਪ੍ਰਦਰਸ਼ਨ ਕਰ ਰਹੇ ਨੇ। ਉਹਨਾਂ ਦੇ ਵੱਲੋਂ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ ਕਿ ਜੋ ਸ਼ਿਵ ਸੈਨਾ ਲੀਡਰ ਦੇ ਉੱਤੇ ਹਮਲਾ ਹੋਇਆ, ਉਹ ਅ, ਉਸ ਦੇ ਵਿੱਚ ਕਾਰਵਾਈ ਕੀਤੀ ਜਾਵੇ। ਤਾਂ ਹੁਣ ਪੁਲਿਸ ਵੀ ਦੱਸੇ ਕਿ ਚੌਕਸ ਜਿਹੜੀ ਹੈ ਨਜ਼ਰ ਆਈ ਹੈ। ਪੁਲਿਸ ਤੁਸੀਂ ਵੇਖ ਸਕਦੇ ਹੋ ਆਪਣੀ ਟੀਮ ਦੇ ਨਾਲ ਐਸਐਸਪੀ ਕਪੂਰਥਲਾ ਮੌਕੇ ਤੇ ਪਹੁੰਚੇ, ਉਹਨਾਂ ਨੇ ਪੂਰੀ ਸਥਿਤੀ ਦਾ ਜਾਇਜ਼ਾ ਲਿਆ ਤੇ ਉਹਨਾਂ ਦੇ ਵੱਲੋਂ ਹਾਲਾਂਕਿ ਭਰੋਸਾ ਦਿਵਾਇਆ ਗਿਆ ਹੈ ਅ, ਧਰਨੇ ਪ੍ਰਦਰਸ਼ਨ ਕਰ ਰਹੇ ਲੋਕਾਂ ਨੂੰ ਕਿ ਉਹਨਾਂ ਨੂੰ ਇਨਸਾਫ ਅ, ਦਿਵਾਇਆ ਜਾਵੇਗਾ। ਤਾਂ ਕੀ ਕੁਝ ਬਿਆਨ ਦੱਸੇ ਕਿ ਇਸ ਦੌਰਾਨ ਪੁਲਿਸ ਦੇ ਸਾਹਮਣੇ ਆਏ ਨੇ ਤੇ ਨਾਲ ਹੀ ਨਾਲ ਅ, ਲੋਕਾਂ ਨੇ ਕੀ ਕੁਝ ਕਿਹਾ ਹੈ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਨਹੀਂ, ਬਿਲਕੁਲ, ਅਹ, ਅਸੀਂ ਅਹ, ਜਿਹੜੇ ਰਾਤੀ ਜੋ ਮੰਦਭਾਗੀ ਘਟਨਾ ਹੋਈ ਹੈ, ਉਹਦੇ ਵਿੱਚ ਅਸੀਂ ਪਰਚਾ ਦਰਜ ਕਰ ਲਿਆ ਹੈਗਾ ਦੋਸ਼ੀਆਂ ਦੇ ਖਿਲਾਫ ਤੇ ਵੱਖ-ਵੱਖ ਟੀਮਾਂ ਬਣਾ ਕੇ ਜਿਹੜਾ ਦੋਸ਼ੀਆਂ ਨੂੰ ਛੇਤੀ ਤੋਂ ਛੇਤੀ ਫੜਨ ਦੇ ਜਿਹੜੀ ਰੇਡਸ ਅਸੀਂ ਕਰ ਰਹੇ ਹੈਗੇ ਆ। ਅਹ, ਅਸੀਂ ਹੋਪਫੁਲ ਹੈਗੇ ਆ ਕਿ ਛੇਤੀ ਛੇਤੀ ਅਸੀਂ ਦੋਸ਼ੀਆਂ ਨੂੰ ਫੜ ਲਾਂਗੇ। ਇਸ ਤੋਂ ਇਲਾਵਾ ਮੇਰੇ ਸਮੁੱਚੇ ਸ਼ਹਿਰ ਵਾਸੀਆਂ ਨੂੰ ਅਪੀਲ ਹੈਗੀ ਹੈ ਕਿ ਇੱਕ ਸ਼ਾਂਤੀ ਦਾ ਮਾਹੌਲ ਬਣਾਏ ਰੱਖਣ, ਕਿਉਂਕਿ ਜਿਹੜਾ ਦੋਸ਼ੀ ਹੈਗਾ ਹੈ ਉਹ ਕਿਸੇ ਪੱਖ ਦਾ ਨਹੀਂ ਹੁੰਦਾ, ਉਹ ਇਕੱਲਾ ਦੋਸ਼ੀ ਕਾਨੂੰਨ ਦਾ ਦੋਸ਼ੀ ਹੁੰਦਾ ਹੈ, ਉਹਦੇ ਨਾਲ ਕੋਈ ਨਹੀਂ ਹੁੰਦਾ। ਆਪਾਂ ਸ਼ਹਿਰ ਦਾ ਮਾਹੌਲ ਇੱਕ ਵਧੀਆ ਤਰੀਕੇ ਨਾਲ ਬਣਾ ਕੇ ਰੱਖੀਏ। ਮੈਂ ਸਾਰਿਆਂ ਨੂੰ ਅਸ਼ੋਰ ਕਰਦਾ ਅਸੀਂ ਛੇਤੀ ਛੇਤੀ ਦੋਸ਼ੀਆਂ ਨੂੰ ਫੜ ਲਾਂਗੇ।
ਸਰ, ਕਿੰਨੇ ਬੰਦਿਆਂ ਦੇ ਐਫ ਆਈ ਆਰ ਦਰਜ ਹੋਈ?
ਅਸੀਂ ਦੋ ਬਾਈ ਨੇਮ ਕੀਤੇ ਆ ਤੇ ਤਿੰਨ ਜਿਹੜੇ ਅਣਪਛਾਤੇ ਹੈ।